ਨਸਲ ਕੁਸ਼ੀਆਂ ਕੀਤੀਆਂ ਜੈਨੋਸਾਈਡ ਕੀਤੇ ਇਹਨਾਂ ਨੇ ਇਹਨਾਂ ਤੇ ਪਰਚਾ ਪਾ ਦिए ਤਾਂ ਕੀ ਬੋਲਦੇ ਨੇ ਕੀ 540 ਕਰੋੜ ਸਾਨੂੰ ਵਾਪਸ ਦੇਣਗੇ ਲੈ ਅੱਜ ਕਿਉਂ ਨਹੀਂ ਆਏ ਆਏ ਤਾਂ ਹੈ ਨਹੀਂ ਅੱਜ ਜੋ ਜੋ ਚਿੱਟੇ ਤੇ ਗੱਲ ਚੱਲ ਰਹੀ ਹੈ ਆ ਕੇ ਬੋਲਦੇ تھے ਆ ਕੇ ਬੋਲਦੇ تھے ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ ਸਰਕਾਰ ਨਹੀਂ ਹੈ ਇਦੋਂ ਪਹਿਲਾਂ ਸਰਕਾਰਾਂ ਇਹਨਾਂ ਦੋਨਾਂ ਨਹੀਂ ਸੀ ਇਹ ਦੋਨੇ ਰਲੇ ਹੋਏ ਸੀ ਤੇ ਪਤੀ ਲੱਗੜ ਦਿੱਤਾ ਵੀ ਕਿੱਥੋਂ ਕੀ ਆਈ ਜਾਂਦਾ ਸਾਡੀਆਂ ਲੱਖਾਂ ਮਾਮਾਂ ਪੈਣਾ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਿਵੇਂ ਕਰਦੇ ਇਹਨਾਂ ਨੇ ਦਿੱਤਵਾ ਜਨਾਨੀ ਚਿੱਟੇ ਰੰਗ ਦੀ ਚੁੰਨੀ ਲੈਂਦੀ ਐ ਸਰ ਸਭ ਤੋਂ ਪਹਿਲਾਂ ਜਨਰਲ ਡਾਇਰ ਨੂੰ 13 April 1919 ਨੂੰ ਖਾਣਾ ਖਵਾਉਣ ਵਾਲਾ ਪਰਿਵਾਰ ਕੌਣ ਸੀਗਾ ਜੀ ਉਹ ਪਰਿਵਾਰ ਮਜੀਠੀਆ ਪਰਿਵਾਰ ਉਹਨਾਂ ਨੇ ਖਾਣਾ ਖਵਾਇਆ ਸੀ ਉਹਦੇ ਰਾਤ ਨੂੰ ਉਸ ਦਿਨ ਰਾਤ ਨੂੰ ਇੱਕ ਦਿਨ ਪਹਿਲਾਂ ਖਵਾ ਦਿੰਦੇ ਮੈਂ ਮੰਨ ਲੈਂਦਾ ਕਿ ਸਾਨੂੰ ਕੀ ਪਤਾ ਸੀ ਇਹਨੇ ਕੱਲ ਨੂੰ ਆਕਰਤੂਤ ਕਰ ਦੇਣੀ ਹੈ ਹਜ਼ਾਰ ਬੰਦਾ ਮਾਰਨ ਤੋਂ ਬਾਅਦ ਖਾਣਾ ਖਵਾਇਆ ਜਨਾਬ ਦੋ ਤਿੰਨ ਮਹੀਨਿਆਂ ਬਾਅਦ ਦਰਬਾਰ ਸਾਹਿਬ ਤੋਂ ਸਰੂਪਾ ਦਵਾਇਆ ਜੰਨ ਦੇ ਜਦੋਂ ਅੰਦਰ ਹੋਏ ਕਾਂਗਰਸ ਦੇ ਚਾਰ ਪੰਜ ਅਹਲੇ ਲੀਡਰ ਉਹਦੇ ਹੱਕ ਚਾਹੇ پرست پرتاویار ہویا مایوگ مخمتری صاحب بولنگ بیٹھو جی صاحب بیٹھو دیں بہت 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 تانواد مانیوگ سپیکر صاحب ایک بہت گمبھیر مدع ਮੈਨੂੰ ਤੁਸੀਂ ਬੋਲਣ ਦਾ ਮੌਕਾ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ। ਪੰਜਾਬ ਕਬੱਡੀਆਂ ਦਾ ਪੰਜਾਬ ਕੁਸ਼ਤੀਆਂ ਦਾ ਪੰਜਾਬ ਚਰਨੇਲਾਂ ਕਰਨੈਲਾਂ ਦਾ ਪੰਜਾਬ ਸੀ। ਫੌਜਾਂ 'ਚ ਭਰਤੀ ਹੋਣ ਲਈ ਮਸ਼ਹੂਰ ਸੀ। ਪੰਜਾਬ ਗਿੱਧਿਆਂ ਪੰਗੜਿਆਂ ਦਾ ਪੰਜਾਬ ਸੀ। ਪਤਾ ਨਹੀਂ ਕਿੱਥੋਂ ਨਜ਼ਰ ਲੱਗੀ। ਸਾਡੇ ਤੇ ਇੱਕ ਚਿੱਟੇ ਰੰਗ ਦਾ ਕਾਲਾ ਕਲੰਕ ਲੱਗ ਗਿਆ ਸਾਡੇ ਤੇ ਫਿਲਮਾਂ ਬਣਨ ਲੱਗੀਆਂ ਉੜਤਾ ਪੰਜਾਬ ਦੇ ਨੀ ਕੀ ਕੀ ਅਸੀਂ ਬਥੇਰਾ ਕਿਹਾ ਵੀ ਨਹੀਂ ਯਾਰ ਐਦਾਂ ਦੀ ਗੱਲ ਨਹੀਂ ਅਸੀਂ ਐਦਾਂ ਦੇ ਨਹੀਂ ਹੈਗੇ ਉਹ ਕਹਿੰਦੇ ਤੁਸੀਂ ਐਦਾਂ ਦੇ ਹੈਗੇ ਕਿਤੇ ਨਾ ਕਿਤੇ ਕੋਈ ਸਾਜ਼ਿਸ਼ ਹੋਈ ਹੋਊਗੀ ਕਿ ਪੰਜਾਬ ਨੂੰ ਜਾਂ ਪੰਜਾਬੀਆਂ ਨੂੰ ਬਦਨਾਮ ਕਰੋ ਡਰੱਗ ਸਾਡੇ ਮੱਥੇ ਲਾ ਦਿੱਤੀ ਗਈ। ਔਰ ਸਾਡੇ ਸਰਕਾਰਾਂ ਦੇ ਜਿਹੜੇ ਕਰਤਾ-ਤਰਤਾ ਸੀ ਕਿਤੇ ਉਹਨਾਂ ਦੇ ਹੱਥ ਡਰੱਗ ਦਾ ਸਾਰਾ ਕਾਰੋਬਾਰ ਆ ਗਿਆ। ਆਪਦੀਆਂ ਗੱਡੀਆਂ 'ਚ ਤਾਂ ਉਹ ਡਰੱਗ ਤਸਕਰਾਂ ਨੂੰ ਬਿਠਾ ਕੇ ਲੈ ਕੇ ਜਾਂਦੇ ਰਹੇ। ਇਹ ਤਾਂ ਗੱਲ ਕਿਸੇ ਤੋਂ ਛਿਪੀ ਨਹੀਂ ਤੇ ਜੀ ਕੰਮ ਚੱਲ ਪਿਆ ਕੰਮ ਐਸ ਲੈਵਲ ਤੇ ਚੱਲ ਪਿਆ ਕਿ ਪਹਿਲਾਂ ਪਹਿਲਾਂ ਤਾਂ ਬਾਰਡਰ ਏਰੀਆ 'ਚ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਸੰਗਰੂਰ ਜ਼ਿਲ੍ਹੇ ਤੱਕ ਜਿਹੜਾ ਕਿ ਹਰਿਆਣੇ ਨਾਲ ਲੱਗਦਾ ਜੀ ਮੇਰਾ ਆਪਣਾ ਜ਼ਿਲ੍ਹਾ ਉੱਥੇ ਤੱਕ ਵੀ ਪਹੁੰਚ ਗਿਆ ਜੀ ਫਿਰ ਇਹਦਾ ਮਤਲਬ ਤਾਂ ਬਹੁਤ ਵੱਡੀ ਸਾਜ਼ਿਸ਼ ਹੈ ਜੀ ਤੇ ਸਾਡੇ ਜਵਾਕ ਵੀ ਉਸ ਕੰਮ ਤੇ ਲੱਗੇ 2 ਗ੍ਰਾਮ 3 ਗ੍ਰਾਮ 2 ਗ੍ਰਾਮ 3 ਗ੍ਰਾਮ ਕੀ ਹੁੰਦਾ ਮੈਂ ਥੋੜਾ ਜਿਹਾ ਐਫਰਟ ਕੀਤੀ ਕਿ ਇਹ ਪਤਾ ਤਾਂ ਕਰੀਏ ਕਿ 2 ਗ੍ਰਾਮ 3 ਗ੍ਰਾਮ ਅਸਲ ਚ ਜਿਹੜੇ ਅਸਲੀ ਡਰੱਗ ਤਸਕਰ ਨੇ ਉਹ ਖੁਦ ਵੇਚਣ ਨਹੀਂ ਆਉਂਦੇ ਜੀ। ਉਹਨਾਂ ਨੇ ਅੱਗੇ ਕੋਰੀਅਰ ਰੱਖੇ ਹੋਏ ਨੇ ਜੀ। ਸਮਾਨ ਸਪਲਾਈ ਕਰਨ ਵਾਲੇ। 2-3 ਗ੍ਰਾਮ 4-500 ਰੁਪਏ ਦੀ ਮਿਲ ਜਾਂਦੀ ਸੀ। ਬੱਚਾ ਉਹ ਉਮਰ ਇਹ ਜੀ ਸੀ। ਟੀਨੇਜ ਉਮਰ ਸੀ। ਮਾਪਿਆਂ ਤੋਂ ਤੇਲ ਦੇ ਬਹਾਨੇ ਮੈਂ ਮੋਟਰਸਾਈਕਲ 'ਚ ਤੇਲ ਪਾਉਣੇ। ਮੇਰੇ ਦੋਸਤ ਦਾ ਬਰਥਡੇ ਐ ਇਸ ਚੱਕਰ ਚ 4-500 ਰੁਪਿਆ ਲੈ ਲੈਣ ਦੇ ਸੀ ਪਰ ਮਾਪਿਆਂ ਨੂੰ ਜਦੋਂ ਤੱਕ ਪਤਾ ਲੱਗਦਾ ਸੀ 3-4 ਮਹੀਨਿਆਂ ਬਾਅਦ ਜਦੋਂ ਉਹਦੀਆਂ ਜੇਬਾਂ ਚੋਂ ਗਲਤ ਕਿਸਮ ਦੀਆਂ ਕੁੜੀਆਂ ਨਿਕਲਣ ਲੱਗ ਜਾਂਦੀਆਂ ਸੀ ਮਾਪਿਆਂ ਨੂੰ ਚਿੰਤਾ ਹੁੰਦੀ ਸੀ ਵਿਜਵਾਕ ਗਲਤ ਸੰਗਤ 'ਚ ਪੈ ਗਿਆ ਮਾਪਿਆਂ ਕੋਲੇ ਕੀ ਰਾਹ ਸੀਗਾ ਮਾਪਿਆਂ ਕੋਲੇ ਕੋਈ ਰਾਸੀ ਇਹਦੇ ਪੈਸੇ ਬੰਦ ਕਰ ਦਿਓ ਇਹਨੂੰ ਪੈਸੇ ਨਾ ਦਿਓ 2 3 400 ਰੁਪਏ ਜਿਹੜਾ ਲੈ ਕੇ ਜਾਂ ਸੀ ਉਹ ਦੇ ਨਾਂ ਬੰਦ ਕਰਤਾ ਬੜੀ ਸੀਰੀਅਸਲੀ ਬਹੁਤ ਹੀ ਲੌਜੀਕਲੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਸਰ 4 500 ਦੇਣਾ ਬੰਦ ਹੋ ਗਿਆ ਇਹਦਾ ਮਤਲਬ ਇਹ ਨਹੀਂ ਹੋਇਆ ਕਿ ਉਹਨੂੰ ਚਿੱਟਾ ਮਿਲਣਾ ਬੰਦ ਹੋ ਗਿਆ ਉਹ ਜਿਹੜੇ ਚਿੱਟੇ ਵਾਲੇ ਸੀ ਉਹ ਕਹਿੰਦੇ ਕੰਮ ਕਰ ਕਿਉਂਕਿ ਉਹਨੇ ਦੱਸਿਆ ਜਵਾਕ ਨੇ ਕਿ ਮੈਂ ਤਾਂ ਮੇਰੇ ਘਰ ਦੇ ਲੜਪੇ ਮੇਰੇ ਨਾਲ ਮੇਰੇ ਕੋਲ ਪੈਸੇ ਨਹੀਂ ਹੈਗੇ ਉਹ ਕਹਿੰਦੇ ਤੂੰ 2 3 ਗ੍ਰਾਮ ਦੀ بجائے ਤੂੰ 5 ਗ੍ਰਾਮ ਲੈ ਲਾ ਤੂੰ ਐ ਕਰ 2 ਗ੍ਰਾਮ ਤੇਰਾ 3 ਗ੍ਰਾਮ ਤੂੰ ਕਿਸੇ ਹੋਰ ਨੂੰ ਵੇਚ ਦੇ ਤੂੰ ਕਿਸੇ ਹੋਰ ਨੂੰ ਲਾ ਕਿਸੇ ਹੋਰ ਨੂੰ ਨਸ਼ਾ ਲਾ ਜਿਵੇਂ ਇੱਕ ਐਮਬੀ ਕੰਪਨੀ ਨਹੀਂ ਸੀ ਮੈਂ ਐਮਬੀ ਕੰਪਨੀ ਨਸ਼ੇ ਨਾਲ ਨਹੀਂ ਜੋੜ ਰਿਆ ਵੀ ਤੁਸੀਂ 2 3 ਸਾਨੂੰ ਗਾਕ ਦਿਓ ਉਹ ਐ ਕਰਕੇ ਨਾ ਜੀ ਇਹ ਚੇਨ ਰਿਐਕਸ਼ਨ ਹੋ ਗਿਆ ਜੀ ਚੇਨ ਰਿਐਕਸ਼ਨ ਹੋ ਗਿਆ ਕਿ ਮੈਂ ਆਵਦੇ 2 ਗ੍ਰਾਮ ਵਾਸਤੇ ਕਿਸੇ ਨੂੰ 3 ਗ੍ਰਾਮ ਵੇਚ ਰਿਹਾ ਫਿਰ ਉਹਨੂੰ ਕਿਹਾ ਗਿਆ ਜਦੋਂ ਉਹਦੇ ਕੋਲੇ ਪੈਸੇ ਮੁੱਕ ਗਏ ਵੀ ਤੂੰ ਅੱਗੇ ਕਰ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਐਸ ਲੈਵਲ ਤੇ ਚੇਨ ਚਲੀ ਗਈ ਕਿ ਸੰਤਪਤੈ ਹੀ ਲੱਗਿਆ ਕਿ ਸਾਡੇ ਤਾਂ ਬੱਚੇ ਹੀ ਐਂ ਟੀਕਾ ਰਹਿ ਜਾਂਦਾ ਸੀਗਾ ਜਦੋਂ ਕੈਪਟਨ ਸਾਹਿਬ ਮੁੱਖ ਮੰਤਰੀ ਸੀਗੇ ਅਸੀਂ ਇੱਕ ਮੀਟਿੰਗ ਕੀਤੀ ਕਿ ਬੱਚੇ ਮਰ ਰਹੇ ਨੇ ਜੀ ਟੀਕਾ ਅੱਧਾ ਟੀਕਾ ਲੱਗਿਆ ਹੁੰਦਾ ਹੈ ਅੱਧਾ ਉਹਦੇ ਵਿੱਚ ਹੀ ਹੁੰਦਾ ਹੈ ਤਾਂ ਕੈਪਟਨ ਸਾਹਿਬ ਕਹਿੰਦੇ ਇਹ ਕਿਹੜੀ ਡਰੱਗ ਹੈ ਮੈਂ ਕਿਹਾ ਸਰ ਇਹ ਮੈਂ ਦੱਸੂੰਗਾ ਸਰ ਅੱਧਾ ਟੀਕਾ ਤਾਂ ਖਾਲੀ ਪਿਆ ਵਿੱਚ ਤੁਸੀਂ ਪਤਾ ਕਰ ਲਓ ਸਰ ਡਰੱਗ ਪਤਾ ਕਿਹੜੀ ਹਾਥੀਆਂ ਨੂੰ ਟੀਕਾ ਲਾਉਣ ਵਾਲੀ ਡਰੱਗ ਹਾਥੀਆਂ ਨੂੰ ਬੇਹੋਸ਼ ਕਰਨ ਵਾਲੀ ਡਰੱਗ ਸਰਕਾਰ ਨਹੀਂ ਪਤਾ ਕਰ ਸਕਦੀ ਸੀ ਇਹ ਮੈਂ ਕੈਪਟਨ ਸਾਹਿਬ ਉਹ ਡਰੱਗ ਹੈ ਜਿਹੜੀ ਹਾਥੀਆਂ ਨੂੰ ਬੇਹੋਸ਼ ਕਰਦੀ ਹੈ ਤੇ ਸਾਡੇ ਬੱਚੇ ਅੱਧਾ ਕ ਲਾਉਂਦੇ ਐ ਅੱਧਾ ਕ ਬਸ ਇਹੀ ਰਹਿ ਜਾਂਦਾ ਤੇ ਬਸ ਡੈੱਡ ਬੋਡੀ ਮਿਲਦੀ ਹੈ ਬਸ ਲੱਖਾਂ ਕਰੋੜਾਂ ਚ 70 ਬਿਛਾਤੇ ਜਨਾਬ ਆਉਂਦਾ ਕਿੱਥੋਂ ਸੀ ਲਿਆਉਂਦਾ ਕੌਣ ਸੀ ਸਰਕਾਰਾਂ ਜਿਨ੍ਹਾਂ ਦੇ ਨਾਂ ਹੀ ਚਿੱਟੇ ਤੇ ਪੈ ਗਏ ਜਿਨ੍ਹਾਂ ਦੇ ਨਾਂ ਹੀ ਚਿੱਟੇ ਤੇ ਪੈ ਗਏ 7 ਸਾਲ ਦੇ 5 ਸਾਲ ਦੇ ਜਵਾਬਤੋ ਪੁੱਛ ਲੋ ਚਿੱਟੇ ਦਾ ਮਤਲਬ ਨਾਬਾ ਨਾਬਾ ਦਾ ਮਤਲਬ ਇਹ ਨਹੀਂ ਹੈ ਕਿ ਜਿਹੜਾ ਨਾਬਦੇ ਬੈਠਾ ਹੈ ਮੈਂ ਉਹਦੀ ਗੱਲ ਕਰ ਕਿਉਂ ਹੋ ਗਿਆ ਜੀ ਇਹ ਇਹ ਸੱਤੇ ਪਿੰਦੀ ਇਹ ਭੋਲੇ ਇਹ ਕਿੱਥੋਂ ਆ ਗਏ ਕੋਰੀਅਰ ਸੀਗੇ ਉਹਨਾਂ ਨੂੰ ਪੁੱਸ ਪੈ ਗਿਆ ਵੇਚਣ ਦਾ ਉਹ ਜੋ ਪੈਸੇ ਆ ਗਏ ਜਨਾਬ ਅਸੀਂ ਤਾਂ ਹੁਣ ਫੜ ਕੇ ਦੇਖਿਆ ਤੁਸੀਂ ਹੈਰਾਨ ਹੋ ਜਾਓਗੇ ਕਿ ਕਿੱਥੋਂ-ਕਿੱਥੋਂ ਪ੍ਰਾਪਰਟੀਆਂ ਨਿਕਲ ਰਹੀਆਂ ਨੇ ਤੇ ਕਿੱਥੇ-ਕਿੱਥੇ ਜਾ ਕੇ ਕੇਸ ਨਿਬੜਨਗੇ ਕਾਰਨ ਇਹ ਦੂਪਹਿਲਾਂ ਸਰਕਾਰਾਂ ਇਹਨਾਂ ਦੋਨਾਂ ਦੀ ਅਸੀਂ ਇਹ ਦੋਨੇ ਰਲੇ ਹੋਏ ਸੀ ਤੇ ਪਤਾ ਹੀ ਨ ਲੱਗਣ ਦਿੱਤਾ ਵੀ ਕਿੱਥੋਂ ਕੀ ਆਈ ਜਾਂਦਾ ਸੋ ਅਸੀਂ ਤਾਂ ਚਿੱਟੇ ਦੁੱਧ ਵਾਲੇ ਸੀਗੇ ਜੀ ਸਾਡੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਕਿਉਂ ਪੁਛਾਤੇ ਇਹਨਾਂ ਨੇ ਸਾਡੀਆਂ ਲੱਖਾਂ ਮਾਮਾਂ ਪੈਣਾ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਿਵੇਂ ਕਰਤੇ ਇਹਨਾਂ ਨੇ ਦਿਦਵਾ ਜਨਾਨੀ ਚਿੱਟੇ ਰੰਗ ਦੀ ਚੁੰਨੀ ਲੈਂਦੀ ਐ ਸਰ ਨਸਲ ਕੁਸ਼ੀਆਂ ਕੀਤੀਆਂ ਚੈਨੋਸਾਈਡ ਕੀਤੀ ਇਹਨਾਂ ਨੇ ਇਹਨਾਂ ਤੇ ਪਰਚਾ ਪਾ ਦिए ਤਾਂ ਕੀ ਬੋਲਦੇ ਨੇ ਕੀ 540 ਕਰੋੜ ਸਾਨੂੰ ਵਾਪਸ ਦੇਣਗੇ ਲੈ ਅੱਜ ਕਿਉਂ ਨਹੀਂ ਆਏ ਆਏ ਤਾਂ ਹੈ ਨਹੀਂ ਅੱਜ ਜੋ ਜੋ ਚਿੱਟੇ ਤੇ ਗੱਲ ਚੱਲ ਰਹੀ ਹੈ ਆ ਕੇ ਬੋਲਦੇ ਇਥੇ ਆ ਕੇ ਬੋਲਦੇ ਇਥੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ ਅੱਜ ਤੋਂ ਜਨਾਬੇ ਅਲੀ ਅੱਜ ਤੋਂ ਉਹ ਪਰਿਵਾਰ ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ ਸਭ ਤੋਂ ਪਹਿਲਾਂ ਜਨਰਲ ਡਾਇਰ ਨੂੰ 13 April 1919 ਨੂੰ ਖਾਣਾ ਖਵਾਉਣ ਵਾਲਾ ਪਰਿਵਾਰ ਕੌਣ ਸੀਗਾ ਜੀ ਉਹ ਪਰਿਵਾਰ ਮਜੀਠੀਆ ਪਰਿਵਾਰ ਉਹਨਾਂ ਨੇ ਖਾਣਾ ਖਵਾਇਆ ਸੀ ਉਹਦੇ ਰਾਤ ਨੂੰ ਉਸਦੇ ਰਾਤ ਨੂੰ ਇੱਕ ਦਿਨ ਪਹਿਲਾਂ ਖਵਾ ਦਿੰਦੇ ਮੈਂ ਮੰਨ ਲੈਂਦਾ ਕਿ ਸਾਨੂੰ ਕੀ ਪਤਾ ਸੀ ਇਹਨੇ ਕੱਲ ਨੂੰ ਆਹ ਕਰਤੂਤ ਕਰ ਦੇਣੀ ਹੈ ਹਜ਼ਾਰ ਬੰਦਾ ਮਾਰਨ ਤੋਂ ਬਾਅਦ ਖਾਣਾ ਖਵਾਇਆ ਜਨਾਬ ਉਸ ਦਿਨ ਤਾਂ ਪਤਾ ਲੱਗ ਗਿਆ ਸੀ ਨਾ ਕਿ ਆ ਕੀ ਕਾਰਾ ਕਰਿਆ ਨਾ ਜੀ ਉਹਨੂੰ ਖਾਣਾ ਖਵਾਇਆ ਉਸ ਤੋਂ ਬਾਅਦ ਸਪੀਕਰ ਸਾਹਿਬ 2-3 ਮਹੀਨਿਆਂ ਬਾਅਦ ਦਰਬਾਰ ਸਾਹਿਬ ਚ ਸ੍ਰੋਪਾ ਦਵਾਇਆ ਜਨਰਲ ਡਾਇਰ ਅਤੇ ਸ੍ਰੋਪਾ ਦਵਾ ਕੇ ਮਤਲਬ ਮਾਫੀ ਮੰਗਵਾਤੀ ਕਿ ਇਹਦਾ ਕਸੂਰ ਨਹੀਂ ਕੋਈ ਔਰ ਸਰੂਪਾ ਦੇਣ ਵਾਲੇ ਜੱਜਦਾਰ ਕੌਣ ਸੀ ਜੱਜਦਾਰ ਅਰੂੜ ਸਿੰਘ ਔਰ ਜੱਜ ਅਰੂੜ ਸਿੰਘ ਕੌਣ ਸੀ ਮਾਨਯੋਗ ਸ਼੍ਰੀ ਸਿਮਰਨਜੀਤ ਸਿੰਘ ਮਾਨ ਦੇ ਨਾਨਾ ਜੀ ਹਾਲਾਂਕਿ ਸਿਮ ਜੀ ਸਿੰਘ ਮਾਨ ਨੇ ਇਸ ਗੱਲ ਤੇ ਮਾਫੀ ਮੰਗ ਚੁੱਕੇ ਨੇ ਇਹ ਤਾਂ ਉਦੋਂ ਤੋਂ ਮਾਫੀਆਂ ਮੰਗਾਉਣ ਵਾਲੇ ਗੋਲੀਆਂ ਚਲਾਉਣ ਵਾਲੇ ਬਾਅਦ ਹੁਣ ਗੋਲੀਆਂ ਖਵਾਉਣ ਵਾਲੇ ਇਹ ਤਾਂ ਪਹਿਲੇ ਦਿਨੋਂ ਹੀ ਗਦਾਰੀਆਂ ਚ ਚੱਲਿਆ ਜਾ ਰਿਹਾ ਕੰਮ ਹੈ ਜਦੋਂ ਮਰਜ਼ੀ ਦੇਖ ਲੋ ਦੁੱਖ ਦੀ ਗੱਲ ਇਹ ਹੈ ਜਦੋਂ ਅੰਦਰ ਹੋਏ ਕਾਂਗਰਸ ਦੇ ਚਾਰ ਪੰਜ ਇਹ ਜੇ ਲੀਡਰ ਉਹਦੇ ਹੱਕ ਚ ਆ ਗਏ ਕਹਿੰਦੇ ਬੜੀ ਮਾੜੀ ਗੱਲ ਆ ਵੀ ਇਹ ਲੋਕਤੰਤ੍ਰਿਕ ਤਰੀਕਾ ਲਓ ਜੀ ਕਿਸੇ ਬੰਦੇ ਨੂੰ ਫੜਨ ਵਾਸਤੇ ਲੋਕਤੰਤ੍ਰਿਕ ਤਰੀਕਾ ਚਾਹੀਦਾ ਕਿਸੇ ਤਸਕਰ ਨੂੰ ਫੜਨ ਵਾਸਤੇ ਕੋਈ ਲੋਕਤੰਤ੍ਰਿਕ ਤਰੀਕਾ ਬਣਿਆ ਕਿ ਅਸੀਂ ਪਹਿਲਾਂ ਦੱਸੀਏ ਕਿ ਕੱਲ ਨੂੰ ਤੈਨੂੰ ਫੜਨਾ ਆਵਾਂਗੇ ਉਹ ਤਾਂ ਐਂ ਹੀ ਫੜ ਜਾਂਦੇ ਨੇ ਜੀ ਸਵੇਰੇ 4 ਵਜੇ ਜਾਂਦੇ ਆ ਜਾਂ 5 ਵਜੇ ਅਸੀਂ 60 ਰੁਪਏ ਦੀ ਕੁੰਡੀ ਲਾ ਲਈਏ ਮੀਟਰ ਦੀ ਸਾਡੇ ਘਰੇ ਤਾਂ 4:30 ਵਜੇ ਆ ਜਾਂਦੀ ਪੁਲਿਸ ਇੰਨਾ ਇਹ ਕਹਿੰਦੇ ਸਾਨੂੰ ਦੱਸ ਕੇ ਕਿਉਂ ਨਹੀਂ ਆਏ ਸਾਨੂੰ ਪੁੱਛ ਕੇ ਕਿਉਂ ਨਹੀਂ ਇਹ ਦੱਸਣਾ ਪੁੱਛਣਾ ਹੁੰਦਾ ਜੀ ਬੱਚ ਕੋਟਾਂ ਫੈਸਲਾ ਕਰ ਦੇਣ ਕਿ ਮੈਂ ਥੋੜੀ ਮੈਂ ਕਾਨੂੰਨ ਥੋੜੀ ਹਾਂ ਕਾਨੂੰਨ ਤੱਕ ਮਾਨਯੋ ਕੋਰਟ ਹੈ ਮੈਂ ਮੈਂ ਕਾਨੂੰਨ ਥੋੜੀ ਹੁਤਾ ਜੋ سزا ਮਿਲੂਗੀ ਮਿਲੂਗੀ ਫਿਰ ਅੱਗੇ ਹੁਣ ਜੇਲ੍ਹ ਚ ਸਰਾਨਾ ਮੰਗਦੇ ਆ ਜੀ ਸਪੀਕਰ ਸਾਹਿਬ ਪੁਲਿਸ ਮੈਨੂੰ ਮੁਤਾਬਕ ਸਰਾਨਾ ਨਹੀਂ ਬਣਦਾ ਕਹ ਸੰਦਸ ਸਰਾਨਾ ਦਿਓ ਅਸਤਾ ਪਤਾ ਨਹੀਂ ਕਿਹੜੇ yellow ਵਾਲਿਆਂ ਅਸਤਾ ਪਤਾ ਨਹੀਂ ਕਿਹੜੇ orange ਵਾਲਿਆਂ ਕੋਈ ਸਰਾਨਾ ਸੁਣਨੀ ਮੇਰੇ ਨਾ ਉਤੇ ਤੁਸੀਂ ਜਵਾਨੀਆਂ ਖਤਮ ਕੀਤੀਆਂ ਪੰਜਾਬ ਦੀਆਂ ਤੁਸੀਂ ਉਹਨਾਂ ਮਾਮਾ ਨੂੰ ਮਿਲ ਕੇ ਦੇਖੋ ਜਿਹੜੀਆਂ ਅੱਜ ਤੱਕ ਰੁਹੀ ਜਾਂਦੀਆਂ ਨੇ ਤੁਸੀਂ ਉਹਨਾਂ ਆਰਥੀਆਂ ਦੇ ਪਿੱਛੇ ਕਦੇ ਗਏ ਹੋ ਕਦੇ ਤੁਸੀਂ ਉਹਨੂੰ ਮੋੜਾ ਦਿੱਤਾ ਉਹਨਾਂ ਆਰਥੀਆਂ ਨੂੰ 23 24 24 ਸਾਲ ਦੇ ਬੱਚੇ ਮਾਰ ਕੇ ਸਾਡੇ ਨਕਸਲ ਕੁਸ਼ੀਆਂ ਕਰਕੇ ਸਹਰਾਣੇ ਮੰਗਦੇ ਹੋ ਤੁਸੀਂ ਜੇਲ੍ਹਾਂ 'ਚ ਕੋਈ ਸਹਰਾਣਾ ਨਹੀਂ ਮਿਲੂਗਾ ਜਿੰਨੀ ਸਜ਼ਾ ਹੋਊਗੀ ਉਹ ਮਿਲੂਗੀ ਕਾਨੂੰਨ ਮੁਤਾਬਕ ਮਿਲੂਗੀ ਕੋਈ ਬਦਲਾਖੋਰੀ ਨਹੀਂ ਕੋਈ ਮੇਰੀ ਬਦਲਾਖੋਰੀ ਨਹੀਂ ਹਾਂ ਥੋੜਾ ਜਿਹਾ ਸਾਨੂੰ ਟਾਈਮ ਲੱਗ ਗਿਆ ਕਿਉਂਕਿ ਪਹਿਲਾਂ ਅਸੀਂ ਇਹ ਇਹ ਦੇਖਣ ਲੱਗੇ ਵੀ ਸਪਲਾਈ ਤਾਂ ਤੋੜ ਦਾਂਗੇ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਨਹੀਂ ਸਪਲਾਈ ਲਾਈਨ ਤੋੜਨ ਤੋਂ ਬਾਅਦ ਵਿਦਰੋਹ ਸਿੰਪਟਮਸ ਹੋਣਗੇ ਉਹ ਬੱਚੇ ਜਿਹੜੇ ਤੜਫਣਗੇ ਜਿਹੜੇ ਬਿਮਾਰ ਨੇ ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਪੇਸ਼ੈਂਟ ਕਹੂੰਗਾ ਵੀ ਉਹ ਤੜਫਣਗੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਓਟ ਕਲੀਨਿਕ ਬਣਾਏ ਰੀ ਹੈਬ ਸੈਂਟਰ ਅਪਡੇਟ ਕੀਤੇ ਸਰ ਉਹਨਾਂ ਨੂੰ ਲੈ ਕੇ ਗਏ ਉੱਥੇ ਫੇਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਪੁਲਿਸ ਜਿਹੜੀ ਆ ਪੁਲਿਸ ਦੇ ਛੋਟੇ ਦੇਖਾਈ ਉਹ ਮਿਲੇ ਹੋਏ ਨੇ ਮਤਲਬ ਛਾਪਾ ਮਾਰਨੇ ਮੁਰਸ਼ਿਦ ਦੱਸਦੇ ਨੇ ਅਸੀਂ ਪਹਿਲਾਂ ਹੀ ਬਿਤੇਰੇ ਪਿੰਡ ਸੱਪਾ ਮੰਨਨਾਰੇ ਉਹ ਭੱਜ ਜਾਂਦੇ ਸੀਗੇ ਇਹਦਾ ਮਰ ਪੁਲਿਸ ਮਿਲੀ ਹੋਈ ਸੀ ਪੁਲਿਸ ਦੀਆਂ ਬਹੁਤ ਵੱਡੇ ਪੱਦਰ ਤੇ ਸਾਰਾ ਸੀ ਰੀਸ਼ਫਲਿੰਗ ਕੀਤੀ ਬਦਲੀਆਂ ਕੀਤੀਆਂ ਉਸ ਤੋਂ ਬਾਅਦ ਅਸੀਂ ਫਿਰ ਸਪਲਾਈ ਲਾਈਨ ਤੋੜੀ ਤੇ ਅੱਜ ਅਸੀਂ ਇਸ ਲੈਵਲ ਤੇ ਆਨ ਯੁੱਧ ਨਸ਼ਿਆਂ ਵਿਰੁੱਧ ਕਿ ਹਜ਼ਾਰਾਂ ਪੰਚਾਇਤਾਂ ਨੇ ਮਤੇ પાਕੇ ਦਿੱਤੇ ਕਿ ਅਸੀਂ ਆਂ ਸਾਡੇ ਪਿੰਡ ਨਾ ਨਾ ਸ਼ਬਿਕਣ ਦੇਵਾਂਗੇ ਨਾ ਕਿਸੇ ਨੂੰ ਵੇਚਣ ਦੇਵਾਂਗੇ ਜੇ ਕੋਈ ਸਾਡੇ ਪਿੰਡ ਦਾ ਵੇਚਦਾ ਅਸੀਂ ਉਹਦੇ ਜਮਾਨਤ ਨਹੀਂ ਦੇਵਾਂਗੇ ਇਸ ਤੋਂ ਵਧੀਆ ਹੋਰ ਕੀ ਗੱਲ ਹੋ ਸਕਦੀ ਹੈ ਜੀ ਨਾ ਇਹਦਾ ਕੌਣ ਵਿਰੋਧ ਕਰ ਲੂਗਾ ਜੀ ਮੈਨੂੰ ਦੱਸੋ ਅਸੀਂ ਤਾਂ ਫੇਰ ਕਪਾਟੀਆਂ ਹਾਕੀਆਂ ਅਸੀਂ ਫੇਰ ਫੁੱਟਬਾਲਾਂ ਵੱਲ ਚਲੀਏ ਆਹ ਕਿਹੜੇ ਚੱਕਰਾਂ 'ਚ ਪੈ ਗਏ ਜੀ ਤੂੰ ਸਾਡੇ ਤੇ ਮੜਿਆ ਗਿਆ ਸੀਗਾ ਇਹ ਪਰ ਅਸੀਂ ਇੱਕ ਕਲੰਕ ਲਾ ਦਾਂਗੇ ਪੰਜਾਬ ਬਹੁਤ ਵਾਰੀ ਉੱਠਿਆ ਹੈ ਪੰਜਾਬ ਬਹੁਤ ਵਾਰੀ ਡਿੱਗਿਆ ਵੀ ਹੈ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਸੁਰਜੀਤ ਪਾਤਰ ਦਾ ਸ਼ੇਰ ਅਸਰ ਕੀ ਹੋਇਆ ਜੇ ਪੱਤ ਝੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਚੋਗੀ ਜ਼ਮੀਨ ਰੱਖੀ ਸਰ ਥੋੜੀ ਜੀ ਫੁੱਲਾਂ ਚੋਗੀ ਜ਼ਮੀਨ ਬਾਜੇ ਕਲਮੇ ਅਸੀਂ ਲੱਭ ਲਾਂਗੇ ਐਸੇ ਧਰਤੀ ਤੇ ਫੁੱਲ ਵੀ ਉਗਣਗੇ ਐਸੇ ਧਰਤੀ ਤੇ ਪੰਗੜੇ ਵੀ ਪੈਣਗੇ ਐਸੇ ਧਰਤੀ ਤੇ ਮੈਡਲ ਵੀ ਜਿੱਤੇ ਜਾਣਗੇ ਐਸੇ ਧਰਤੀ ਤੇ ਅਸੀਂ ਖੁਸ਼ੀਆਂ ਵੀ ਮਨਾਵਾਂਗੇ ਹੁਣ ਪੰਚਾਇਤ ਹੀ ਦੇਖੋ ਨਸ਼ਾ ਹਰਿਆਣੇ ਚ ਵੀ ਵਿਕਦਾ ਨਸ਼ਾ ਬਾਂਬੇ ਵਿਕਦਾ ਰੀਸੈਂਟਲੀ ਸਰ ਬਾੜਮੇਰ ਤੋਂ 60 ਕਿਲੋ 60 ਕਿਲੋ ਹੈਰਨ ਫੜ ਕੇ ਲਈਏ ਪੰਜਾਬ ਪੁਲਿਸ ਬਾੜਮੇਰ ਤੋਂ ਕਿਉਂਕਿ ਉੱਥੇ ਤਾਰ ਜਿਹੜੀ ਹੈ ਉਹ ਰੇਤੇ ਤੇ ਰੇਤੇ ਦੇ ਥੱਲੋਂ ਦੀ ਉਹ ਕੱਢ ਲੈਂਦੇ ਆ ਮਤਲਬ ਲੰਗਣ ਵਾਸਤੇ ਜਗ 60 ਕਿਲੋ ਉੱਥੋਂ ਫੜ ਕੇ ਲਿਆਏ ਜੀ 3000 ਕਿਲੋ ਅਸੀਂ ਮੁੰਦਰਾ 에ਰਪੋਰਟ ਤੋਂ ਫੜ ਕੇ ਲਿਆਉਨੇ ਆ ਜੀ ਗਾਲਾਂ ਸਾਨੂੰ ਪਈ ਜਾਂਦੀਆਂ ਜੀ ਵੀ ਅਸੀਂ ਆਂ ਜੀ ਜ਼ਿੰਮੇਵਾਰ ਦੇ ਇਹਦਾ ਮਤਲਬ ਇਹ ਹੈ ਸਰ ਸਾਡੇ ਤੇ ਥੱਪਿਆ ਜਾ ਰਿਹਾ ਪਰ ਅਸੀਂ ਹੁਣੇ ਕਰਨਾ ਨਹੀਂ ਅਸੀਂ ਆਪਣੇ ਬਾਰਡਰ ਵੀ ਸੀਲ ਕਰਾਂਗੇ ਅਸੀਂ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਲਾਵਾਂਗੇ ਅਸੀਂ ਆਪਣੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਪੜ੍ਹਾਈ ਵੱਲ ਲਾਵਾਂਗੇ ਅਸੀਂ ਆਪਣੇ ਜਵਾਕਾਂ ਨੂੰ ਜੌਬ ਸਿੱਖਣੇ ਜੌਬ ਪ੍ਰੋਵਾਈਡਰਸ ਬਣਾਵਾਂਗੇ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਵਾਂਗੇ ਤਾਂ ਤੁਸੀਂ ਦੇਖਿਓ ਆਹੀ ਪੰਜਾਬ ਆਪੈਸੇ ਮੁਕੱਦ ਮੁਕੱਦਸ ਹਾ우스 ਦੇ ਵਿੱਚ ਵਧਾਈਆਂ ਵੀ ਦੇਵਾਂਗਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਧਰਵਾਦੀ ਸਦਨ ਆੜਮੇਥੇ ਸਮੇਲੀ ਸਥगित ਹੁੰਦਾ ਹੈ